ਪੋਰਟ ਪ੍ਰਧਾਨ ਨੇ ਜੱਟੋ ਦੇ ਐਮਐਨਏ ਨੇ ਤੇ ਅਤੀ ਕਹਾਗੇ ਉਹਨਾਂ ਦੇ ਪਿੱਛੇ ਖੜੇ ਪੰਜਾਬ ਦੀ ਸਰਕਾਰ ਨੇ ਲੋਕਾਂ ਦੇ ਗਰਮ ਧਾਕੇ ਕਹਿੰਨ ਲੋਕ ਮਰੇ ਹੋਏ ਕਾਰਨ ਦੀ ਕੋਸ਼ਿਸ਼ ਕੀਤੀ ਕਿ ਚੰਦ ਭਾਨ ਦੇ ਲੋਕਾਂ ਦੀ ਹਾਲਤ ਦੇਖ ਕੇ ਤੇ ਲੋਕਾਂ ਦੇ ਵਿੱਚ ਇੱਕ ਮੈਸੇਜ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਇਹ ਥੋੜੇ ਵੱਡੇ ਛੇਲਰ ਮਾਲਕਾਂ ਦੇ ਨਾਲ ਇਥੋਂ ਦੇ ਪੁਲਿਸ ਪ੍ਰਸ਼ਾਸਨ ਦੇ ਨਾਲ ਭਿੜਿਆ ਨਹੀਂ ਜਾ ਸਕਦਾ ਮਜ਼ਦੂਰਾਂ ਦੇ ਵੱਲੋਂ ਇਹਨਾਂ ਨੇ ਅੱਗੇ ਤਾਂ ਸਿਰ ਛੱਟ ਕੇ ਹੀ ਜਾਇਆ ਜਾ ਸਕਦਾ ਹੈ ਪਰ ਜਿਸ ਤਰੀਕੇ ਦੇ ਨਾਲ ਇਲਾਕੇ ਦੀਆਂ ਪੰਜਾਬ ਦੀਆਂ ਪਿੰਡੂ ਖੇਤਮਈ ਦੂਰ ਜਥੇਬੰਦੀਆਂ ਨੇ ਉਹਨਾਂ ਦੀ ਹਮਾਇਤ ਚਾਹੇ ਹੋਏ ਕਿਸਾਨਾਂ ਨੇ ਮਜ਼ਦਮਾ ਨੇ ਨੌਜਵਾਨਾਂ ਨੇ ਵਿਦਿਆਰਥੀਆਂ ਨੇ ਇੱਕ ਜੁੱਟ ਹੋ ਕੇ ਇਸ ਜ਼ਬਰ ਦਾ ਟੱਕਰਾਂ ਕਰਨ ਦੇ ਵਾਸਤੇ ਸਿਰ ਜੋੜੇ ਹੋੜੇ ਹੋਰ ਕਹਾਣੀ ਪੁੱਠੀ ਪਈ ਐ ਇਹਨਾਂ ਕਿ ਠੀਕ ਆ ਸਾਡੇ ਨਾਲ ਜ਼ਬਰ ਹੋਇਆ ਪਰ ਜਿਵੇਂ ਕਹ ਰਿਹਾ ਕਿ ਜ਼ਬਰ ਨਕਾਮੀ ਹੋਰ ਜ਼ਬਰ ਜਦੋਂ ਤੱਕ ਨਾ ਮਿਲੇ ਤਵਰ ਹਰ ਜ਼ਬਰ ਦੀ ਇਹੋ ਕਹਾਣੀ ਕਰਨਾ ਜ਼ਬਰ ਤੇ ਮੂੰਹ ਨਹੀਂ ਖਾਵੇ ਇਸ ਕਰਕੇ ਤੁਸੀਂ ਇਹਨਾਂ ਨੂੰ ਮੂੰਹ ਹੀ ਖਵਾਈ ਆ ਚੰਦ ਭੰਦੇ ਮਜ਼ਦੂਰਾ ਨਹੀਂ ਜਿਨ੍ਹਾਂ ਦੀ ਪਿਛਲੇ ਸਮੇਂ ਤੋਂ ਭਾਵੇਂ ਕੋਈ ਬਕਾਇਦਾ ਚੱਕੇ ਗੁੰਦੀ ਵੀ ਨਹੀਂ ਉਹਨਾਂ ਨੇ ਜਿਸ ਮਾਨ ਸਨਮਾਨ ਦੇ ਨਾਲ ਇਸ ਜ਼ਬਰ ਦਾ ਟੱਕਰਾ ਕੀਤਾ ਸਹਿਨਮਨ ਰੱਖਿਆ ਹੁਣੇ ਸਰਨਾ ਨਾ ਜੜੀਆਂ ਸੋਚਿਆ ਸੀ ਉਹਨਾਂ ਨੂੰ ਪੁੱਛਿਆ ਕੀਤਾ ਇਸ ਕਰਕੇ ਮੈਂ ਮੋਤਾ ਸਮਾਰਿਕ ਤੁਹਾਡਾ ਲੈਣਾ ਸਮਕੇ ਲਿਆ ਰਹੇ ਬਹੁਤ ਸਾਰੀਆਂ ਗੱਲਾਂ ਕਰਗੇ ਆ ਕਿ ਇਥੇ ਔਰਤਾਂ ਦੇ ਨਾਲ ਜ਼ਬਰ ਹੋਇਆ ਜਿੰਨਾ ਜੀ ਘਰ ਤੋਂ ਹੋਈਆਂ ਹੁਣ ਬਹੁਤ ਸਾਰਾ ਕੋਈ ਸਾਡੇ ਮਜ਼ਦੂਰਾਂ ਤੇ ਜ਼ਬਰਤਾ ਆਇਆ ਗਿਆ ਉਲਟੇ ਹੱਥੇ ਹੋਏ ਜਿਹੜੇ ਗੋਲੀਆਂ ਚਲਾਉਣ ਵਾਲੇ ਸੀ ਖੜੀ ਉਹ ਗੁੰਡਾ ਧਾਣੀ ਸੀ ਉਹ ਤੁਹਾਡੇ ਪੀਰੇ ਵਿਚੋਂ ਸੀ ਪਰ ਭਰਾਵੋ ਤੁਹਾਡੇ ਸਟੱਪ ਨੇ ਉਹਨਾਂ ਦੇ ਪੀਰੇ ਸੁਝਾਏ ਆ ਮੈਂ ਸਿਰਫ ਇੱਕ ਦੋ ਗੱਲਾਂ ਤੁਹਾਡੇ ਨਾਲ ਸਾਹਮਣੇ ਕਰਨੀਆਂ ਐ ਤੇ ਸਾਨੂੰ ਸਥਾਨ ਦੇ ਪ੍ਰਸ਼ਾਸਨ ਨੇ ਜਿਹੜਾ ਕੱਲ 8 ਘੰਟਿਆਂ ਤੱਕ ਗੱਲਬਾਤ ਦੇ ਵਿੱਚ ਬੈਠਾ ਰਿਹਾ ਕੁਝ ਪ੍ਰੋਸੀਡਿੰਗ ਜਿਨ੍ਹਾਂ ਦੀ ਗੱਲ ਕੁਸ਼ਕੀਰ ਸਿੰਘ ਧੁੱਲਸ਼ੋਰ ਬਣਾ ਨੇ ਕਰ ਦਿੱਤੀ ਪਰ ਉਸ ਤੋਂ ਸੇਵੇ ਕਰਕੇ ਹੀ ਜਿਹੜਾ ਐਸਐਸਪੀ ਜੱਤਰ ਨੇ ਘਰਾਓ ਦਾ ਪ੍ਰੋਗਰਾਮ ਸੀ ਉਹ ਨੂੰ ਸਰਪ ਮੁਲਤ ਨਹੀਂ ਕੀਤਾ ਪ੍ਰਸ਼ਾਸਨ ਇਹ ਗੱਲ ਧਿਆਨ ਨਾਲ ਸੁਣ ਲੈ ਸੀਐਡੀ ਧਿਆਨ ਨਾਲ ਸੁਣ ਲੈ ਇਥੋਂ ਦੀ ਐਸਐਸਪੀ ਮੈਡਮ ਧਿਆਨ ਨਾਲ ਸੁਣ ਲੈ ਕਿ ਮਜ਼ਦੂਰਾਂ ਨੇ ਤੋ ਨਹੀਂ ਆਕਸ ਲਿਆ 6 ਹੋਰ ਗੱਲਾਂ ਲਾਕੂ ਨਾ ਹੋ ਜਾ 15 ਤਾਰੀਖ ਨੂੰ ਅੱਜ ਦੇ ਦੇਣੀ ਉਹ ਜਿਹੜਾ ਭਰਾਓ ਦਾ ਐਕਸ਼ਨ ਮੌਤਰੀ ਹੋਇਆ ਉਹ ਹਰ ਹਾਲਤ ਦੇ ਵਿੱਚ ਕਿੰਤਾ ਰੋਕਦਾ ਇਹ ਇਸਕਾ ਇਸੇ ਕੱਟ ਕਰ ਲਿਆ ਪ੍ਰਸ਼ਾਸਨ ਨੇ ਧਾਰੀ ਆਉਂ ਵਾਲੇ ਉਹ ਦੱਸਣਗੇ ਕੁਝ ਗੱਲਾਂ ਛੁੜੇ ਸੁਪਾ ਗੁਰੂ ਕਸ਼ਮੀਰ ਤੋਂ ਖ਼ਬਰ ਨਹੀਂ ਦੱਸਣਗੇ ਕਿ ਕੀ ਗੱਲਾਂ ਕੁਝ ਹੋਈਆਂ ਪਰ ਜਿਹੜਾ ਮਤਲਬ ਇਹ ਨਹੀਂ ਹੈ ਕਿ ਘੋੜ ਸਮਝਦੇ 17 ਤਰੀਕ ਯਾਦ ਰੱਖਣੀਆਂ ਸਭ ਨਾਲੇ ਜੇ ਇਹ ਬਾਦਨਾਇਕਾਂ ਕਿ ਸਾਨੂੰ ਪਤਾ ਹੈ ਪ੍ਰਸ਼ਾਸਨ ਫੁੱਟ ਕੇ ਚੱਲਦਾ ਰਹਿੰਦਾ। ਜੁਨੇ ਕਾਂ ਵਾਰ ਸਮਝੌਤੇ ਕਰਦੇ ਆ ਗੱਲਾਂ ਕਰਦੇ ਆ। ਭਰੋਸੇ ਦਿੰਦੇ ਆ। ਪਰ ਉਹ 2000 ਤੋਂ ਮੁੱਕ ਗਏ ਆ। ਇਸ ਲਈ ਕਿਸੇ ਨੇ ਅੱਜ ਤੋਂ ਬਾਅਦ ਜਾ ਕੇ ਘਰਾਂ ਦੇ ਵਿੱਚ ਬਹਿਣਾ ਨਹੀਂ ਹੈ। ਆਪਾਂ ਤਿਆਰੀਆਂ ਕਰਨੀਆਂ ਕਿ ਜੇ ਕਹ ਹੋਈਆਂ ਗੱਲਾਂ ਨੂੰ ਲਾਗੂ ਨਾ ਕੀਤਾ ਗਿਆ ਤਾਂ ਕੰਨੇ ਫਰੀਡ ਕੋਟ ਜਿਹਨੇ ਦੇ ਹੀ ਖੇਤ ਮਜ਼ਦੂਰ ਕਿਸਾ ਨਹੀਂ ਆਉਣਗੇ ਇਹ ਹੋਸ ਜائیںਗਾ ਇਹਦੇ ਹਾਰੇ ਦੁਆਲੇ ਤੋਂ ਪੱਠੀ ਪੱਠੀ ਐਸਐਸਪੀ ਦੇ ਡਾਕਟਰ ਦਾ ਘਰਾ ਉੱਤੋਂ ਮੋਰ ਗੁਰੂ ਇਸ ਨਹੀਂ ਇਹਨਾਂ ਬੇਤੀਆਂ ਨਾਲ ਤੁਹਾਡਾ ਸੁਖ ਨਾ ਲੱਗਦਾ